ਪੰਜ ਪਾਣੀਆਂ ਦੀ ਧਰਤੀ ਪੰਜਾਬ ਦੇ ਪਾਣੀਆਂ ਦਾ ਸਮਝੌਤਾ ਮਿਤੀ ਉੱਨੀ ਸਤੰਬਰ ਉੱਨੀ ਸੌ ਸੱਠ ਨੂੰ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਤੇ ਰਾਸ਼ਟਰਪਤੀ ਅਯੂਬ ਖਾਨ ਦੇ ਵਿੱਚ ਕਰਾਚੀ 'ਚ ਹੋਇਆ। ਇਹਦੇ ਮੁਤਾਬਕ ਸਮੇਤ ਸਿੰਧ ਕੁੱਲ ਛੇ ਦਰਿਆਵਾਂ 'ਚੋਂ ਬਿਆਸ, ਰਾਵੀ ਤੇ ਸਤਲੁਜ ਦਾ ਪਾਣੀ ਭਾਰਤ ਹਿੱਸੇ, ਜਦੋਂ ਕਿ ਸਿੰਧ, ਚਨਾਬ ਤੇ ਜਿਹਲਮ ਦਾ ਪਾਣੀ ਪਾਕਿਸਤਾਨ ਹਿੱਸੇ ਆਇਆ। ਤਾਂ ਹੀ ਭਾਰਤ ਨੇ ਆਪਣੇ ਹਿੱਸੇ ਦੇ ਦਰਿਆਵਾਂ ਦੇ ਉੱਤੇ ਬੰਨ੍ਹ ਬਣਾਏ। ਅੱਗੇ ਚੱਲ ਕੇ ਭਾਰਤੀ ਹਿੱਸੇ ਦੇ ਪਾਣੀ ਨੂੰ ਪੰਜਾਬ, ਹਰਿਆਣਾ ਤੇ ਰਾਜਸਥਾਨ 'ਚ ਵੰਡਿਆ ਗਿਆ, ਜਿਹਦੇ 'ਚੋਂ ਪੰਜਾਬ ਹਿੱਸੇ ਛੇ ਪੁਆਇੰਟ ਛੇ ਸੌ ਇੱਕੀ ਕਿਊਸਿਕ, ਹਰਿਆਣੇ ਹਿੱਸੇ ਤਿੰਨ ਪੁਆਇੰਟ ਤਿੰਨ ਸੌ ਪੈਂਹਠ ਕਿਊਸਿਕ ਅਤੇ ਰਾਜਸਥਾਨ ਹਿੱਸੇ ਚਾਰ ਪੁਆਇੰਟ ਇੱਕ ਸੌ ਸਤਵੰਜਾ ਕਿਊਸਿਕ ਪਾਣੀ ਆਇਆ। ਪੰਜਾਬ ਹਿੱਸੇ ਦਰਿਆਈ ਪਾਣੀ ਘੱਟ ਦੇ ਕੇ ਟਿਊਬਵੈੱਲਾਂ ਦੇ ਕਨੈਕਸ਼ਨ ਦਿੱਤੇ ਗਏ, ਜੋ ਕਿ ਅੱਗੇ ਚੱਲ ਕੇ ਝੋਨੇ ਦੀ ਖੇਤੀ ਦਾ ਕਾਰਨ ਬਣੇ ਤੇ ਝੋਨਾ ਅੱਗੇ ਕੈਂਸਰ ਦਾ ਕਾਰਨ ਬਣਿਆ।